ਚਲੋ ਉੱਪਰ ਚੱਲੀਏ।
ਹਾਂ ਹਾਂ
ਹਾਂਜੀ ਹਾਂਜੀ।
ਮੈਂ ਕਰ ਲੈਣਾ,
ਉਹ ਆ ਹੁਣ ਮੂਵੀ ਬਣਾਉਣ ਵਾਲੇ ਮਾਰਾ ਕੇ ਦੇਖੋ, ਸਾਡਾ ਪਿੰਡ ਪੁਜਾਰੀ ਸਾਹਿਬ ਆ ਗਏ ਸਾਡੇ।
ਮੈਂ ਬੋਲ ਪੈਣਾ ਗੱਲ ਕੋਈ ਨਹੀਂ। ਅੱਜ ਅਸੀਂ ਉਸ ਗੋਪੀ ਰਾਮ ਦੇ ਪਰਿਵਾਰ ਦੇ ਵਿੱਚ ਖੜ੍ਹੇ ਹਾਂ, ਜਿਹਦੀਆਂ ਦੋ ਬੱਚੀਆਂ ਨੇ। ਇਹ ਗੂੰਗੀ ਹੈ, ਇਹ ਗੂੰਗੀ ਹੈ, ਇਹ ਪਲੱਸ 2 ਪਾਸ ਹੈ, ਇਹ ਸਿੱਧੀ ਸਾਦੀ ਹੈ ਜੀ। ਇਹਦਾ ਨਾਮ ਰਜਨਾ, ਰਜਨੀ, ਦੂਸਰੀ ਦਾ ਨਾਮ ਨੀਲਾ। ਇਹ ਇਹਨਾਂ ਦੇ ਫਾਦਰ ਜੀ ਨੇ, ਜੋ ਕਿ ਬਿਮਾਰ ਰਹਿੰਦੇ ਸੀਗੇ, ਗੋਪੀ ਰਾਮ ਜੀ। ਅਸੀਂ ਉਹਨਾਂ ਸਮਾਜ ਸੇਵੀ ਲੋਕਾਂ ਤੱਕ ਪਹੁੰਚ ਕੀਤੀ ਸੀ ਵੀ ਇਹਨਾਂ ਬੱਚਿਆਂ ਦਾ ਤੇ ਇਹਨਾਂ ਦਾ ਘਰ ਬਣੇ, ਪਰ ਉਹ ਵੀਰੋ ਅੱਜ ਘਰ ਬਣ ਰਿਹਾ। ਸਾਨੂੰ ਇੰਨੀ ਖੁਸ਼ੀ ਹੈ ਕਿ ਮੈਂ ਕਿਹਾ ਬਿਆਨ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਲੋਕ ਨੇ ਇੱਕ ਰੱਬ ਦਾ ਰੂਪ ਹੁੰਦੇ, ਉਹ ਸਮਾਜ ਸੇਵੀ ਲੋਕ ਨੇ। ਇਹਨਾਂ ਬੱਚਿਆਂ ਦੀ ਪੁਕਾਰ ਉਸ ਦਰਗਾਹ ਦੇ ਵਿੱਚ ਹੋਈ ਹੋਈ। ਇਹ ਬੱਚੇ ਅੱਜ ਬਹੁਤ ਹੀ ਖੁਸ਼ ਨੇ। ਬੇਟਾ, ਖੁਸ਼ ਹੋ ਤੁਸੀਂ? ਬਹੁਤ ਖੁਸ਼ ਹਾਂ ਬੇਟਾ ਅੱਜ। ਦੇਖੋ, ਜੇ ਆਵਾਜ਼ ਨਹੀਂ ਦੇ ਰਹੀ ਤਾਂ ਦੇਖੋ ਬੱਚੇ ਖੁਸ਼ ਨੇ, ਇਹਦੇ ਡੈਡੀ ਖੜੇ ਨੇ ਅੱਗੇ ਨੂੰ। ਤੇ ਹੁਣ ਸਰਕਾਰ ਵੱਲੋਂ ਕੋਈ ਮੰਗ ਕੀ ਚਾਹੁੰਦੇ ਹੋ, ਤੁਹਾਡੇ ਘਰ ਦੇ ਵਾਸਤੇ ਕੀ ਬਣੇ ਜੀ? ਇਹ ਦੱਸਣਗੇ ਜੀ ਤੁਹਾਨੂੰ ਵੀ ਕੀ ਚਾਹੁੰਦੇ ਨੇ।
ਪਰਿਵਾਰ ਦੇ ਵਿੱਚ ਬਸ ਇਹੀ ਕਹਿੰਦੇ ਵੀ ਜਿਵੇਂ ਗੁੜੀਆ ਪਾਸ ਹੈ, ਪਲੱਸ 2 ਕੀਤੀ ਹੋਈ ਹੈ, ਮੈਨੂੰ ਕੋਈ ਰੁਜ਼ਗਾਰ ਦਾ ਸਾਧਨ ਬਣੇ ਅਤੇ ਬਾਕੀ ਉਂਝ ਚਲੋ ਪਾਈਆ ਸਾਰਾ ਪਰਿਵਾਰ ਦੇਖ ਹੀ ਰਿਹਾ।
ਇਹਨਾਂ ਦੀ ਜਿਹੜੀ ਪੁਕਾਰ ਹੈ ਉਹ ਇਹੀ ਚੀਜ਼ ਹੈ।
ਘਰ ਦੀ ਹਾਲਤ ਬਹੁਤ ਵੀ ਮਾੜੀ ਆ, ਵੀ ਇਹਦਾ ਸੁਧਾਰ ਕੀਤਾ ਜਾਵੇ, ਇਹੀ ਬੇਨਤੀ ਹੈ।
ਆਜੋ, ਅਸੀਂ ਤਾਂ ਉੱਪਰ ਵੀ ਲੈ ਚੱਲਦੇ ਹਾਂ, ਸੰਗਤ ਸਾਡੀ ਖੜੀ ਹੈਗੀ। ਇਹ ਦੇਖੋ, ਪਰਮਾਤਮਾ ਦੀ ਕਿਰਪਾ ਹੋਈ ਹੈ, ਬਹੁਤ ਵਧੀਆ। ਮਾਲਕ ਸੱਚੇ ਪਾਤਸ਼ਾਹ ਦੀ। ਇਹ ਦੇਖੋ, ਪਰਮਾਤਮਾ ਇਹ ਕੰਮ ਚੱਲ ਰਿਹਾ ਹੈ। ਬਾਈ ਜੀ, ਪਰਮਾਤਮਾ ਦਾ ਸਮਾਜ ਸੇਵੀ ਨੇ ਕੰਮ ਚਲਾਇਆ ਗਾ। ਮੈਂ ਵੀਰ ਨੂੰ ਇਹ ਗੱਲ ਕਹੂੰਗਾ ਵੀ ਆਹ ਦੇਖੋ, ਇਹ ਕੰਮ ਚੱਲ ਰਿਹਾ ਵੀਰ।
ਸਮਾਜ ਸੇਵੀ ਲੋਕ ਹੈ ਜਿਹੜੇ ਭਰਾ ਸਾਡੇ ਹੈ, ਉਹ ਲੱਗ ਰਹੇ ਨੇ, ਇਹਨਾਂ ਨੇ ਸੇਵਾ ਦਿਨ ਰਾਤ ਮਿਹਨਤ ਕਰੀ ਹੈ।
ਵੀ ਲਈ ਵਿੱਚ ਓਏ। ਹਾਂ, ਅੱਗੇ ਅੱਗੇ।
ਦਿਨ ਰਾਤ ਮਿਹਨਤ ਕੀਤੀ ਹੈ। ਉਹਦਾ ਕਰਕੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਇਹਨਾਂ ਨੇ ਕਿਰਤ ਕਮਾਈ ਦੇ ਵਿੱਚੋਂ ਦਾਨ ਵੀ ਕੀਤਾ ਹੈ। ਮੈਂ ਇਹ ਸਮਾਜ ਸੇਵੀ ਵੀਰਾਂ ਦਾ ਤੇ ਉਹਨਾਂ ਲੋਕਾਂ ਦਾ ਜਿਹੜੇ ਵਿਚਾਰੇ ਨੇ ਇਸ ਹਿੱਸਾ ਪਾਇਆ, ਮੈਂ ਉਸ ਸਮਾਜ ਆਪਦੀ ਤਰਫੋਂ, ਪਰਿਵਾਰ ਦੀ ਤਰਫੋਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਅੱਗੇ ਤੋਂ ਵੀ ਇਹੋ ਜਿਹੇ ਕੰਮ ਲੋਕਾਂ ਨੂੰ ਕਰਨੇ ਵੀ ਚਾਹੀਦੇ ਨੇ। ਬਹੁਤ ਹੀ ਪਰਿਵਾਰ ਖੁਸ਼ ਹੈ ਅੱਜ। ਮੈਂ ਦੁਬਾਰਾ ਫਿਰ ਕਹੂੰਗਾ ਕਿ ਉਹ ਬੱਚੀਆਂ ਕਣੀ ਸੱਜੇ ਖੱਬੇ ਖੜੀਆਂ ਨੇ, ਉਹਨਾਂ ਕਣੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ। ਇਹਨਾਂ ਨੂੰ ਇੱਕ ਬਹੁਤ ਵੱਡੀ ਇਹ ਹੈ ਵੀ ਕੁੜੀ ਵਧੀਆ ਪੜ੍ਹੀ ਲਿਖੀ ਹੈ, ਪਲੱਸ 2 ਹੈ ਜੀ। ਵੀ ਜੇ ਸਰਕਾਰ ਇਹਨਾਂ ਦੀ ਸੁਣ ਲੈਂਦੀ ਹੈ ਨਾ, ਇਹਨਾਂ ਦੀ ਗਰੀਬੀ ਹੈ ਜਿਹੜੀ ਘਰ ਦੇ ਵਿੱਚੋਂ ਨਿਕਲ ਸਕਦੀ ਹੈ। ਜੇ ਸਰਕਾਰ ਇੱਕ ਵੀ ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦੇ ਦਿੰਦੀ ਹੈ, ਕਿਉਂਕਿ ਉਹ ਨੌਕਰੀ ਦੇ ਯੋਗ ਨੇ ਇਹ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਕੋਈ ਵੀ ਸਮਾਜ ਸੇਵੀ, ਕੋਈ ਵੀ ਲੀਡਰ ਇਸ ਵੀਡੀਓ ਨੂੰ ਦੇਖ ਰਿਹਾ ਹੈ, ਕੋਈ ਵੀ ਸਮਾਜ ਸੇਵੀ ਦੇਖ ਰਿਹਾ ਹੈ, ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ ਸਰਕਾਰ ਦੀ ਤਰਫ, ਉਹਨਾਂ ਨੂੰ ਬੇਨਤੀ ਕਰੂੰ, ਇਸ ਬੱਚੀ ਕਣੀ ਦੇਖੋ, ਇਹਨੂੰ ਪਰਮਾਤਮਾ ਨੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਸਿਰਫ ਇਹ ਜ਼ਬਾਨ ਚੋਂ ਨਹੀਂ ਬੋਲ ਸਕਦੀ। ਪੜ੍ਹਾਈ 'ਚ 90% ਨੰਬਰ ਹੈ ਜੀ ਇਸ ਬੱਚੀ ਦੇ। ਤੇ ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਇਸ ਬੱਚੀ ਨੂੰ ਤੇ ਇਹਦੀ ਵੱਧ ਤੋਂ ਵੱਧ ਇਹਨਾਂ ਦੇ ਪਰਿਵਾਰ ਦੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ। ਸਾਡੀ ਤਾਂ ਇਹੀ ਬੇਨਤੀ ਹੈ ਵੀ ਪਰਮਾਤਮਾ ਦੀ ਕਿਰਪਾ ਨਾਲ ਇਹ ਵਿਚਾਰੀ ਸਿੱਧੀ ਸਾਦੀ ਬੱਚੀ ਹੈ, ਇਹਨੂੰ ਕੋਈ ਪਤਾ ਨਹੀਂ ਲੱਗ ਰਿਹਾ। ਕਈ ਵਾਰੀ ਪਿੰਡ ਨੂੰ ਗਲੀ ਮੁਹੱਲੇ ਚੱਲ ਜਾਂਦੀ ਹੈ, ਭੁੱਖੇ ਤਿਹਾਏ ਵੀ ਟਾਈਮ ਪਾਸ ਕੀਤੇ ਹੈ, ਪਰ ਅੱਜ ਇਹ ਖੁਸ਼ ਨੇ, ਖੁਸ਼ ਨਸੀਬ ਨੇ। ਸਮਾਜ ਸੇਵੀ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਧੰਨਵਾਦ।